ਆਹ ਸਹਾਇਕ ਲਾਈਨਮੈਨ ਰੱਖੇ ਆ ਸਰਕਾਰ ਨੇ। ਜਿਹੜਾ ਭਗਵੰਤ ਕਹਿੰਦਾ ਮੈਂ 50,000 ਨੌਕਰੀ ਦਿੱਤੀ, ਮੈਂ 60,000 ਨੌਕਰੀ ਦਿੱਤੀ। 181 ਬੰਦੇ ਜਲੰਧਰ ਦੇ ਵਿੱਚ ਹਰਿਆਣੇ ਤੋਂ ਨੇ। ਤੇ ਪੰਜਾਬ ਸ਼ਾਮਲਾਟ ਬਣਾ, ਜਿਹੜਾ ਮਰਜ਼ੀ ਬੰਦਾ ਆਉਂਦਾ, ਜ਼ਮੀਨ ਵੀ ਲੈ ਰਿਹਾ, ਨੌਕਰੀਆਂ ਵੀ ਲੈ ਰਿਹਾ। ਪਿੰਡ ਦੀ ਵੋਟ 900, ਪ੍ਰਵਾਸੀਆਂ ਦੀ ਵੋਟ 6700। ਯੂਪੀ ਤੇ ਬਿਹਾਰ ਦੀ 40 ਤੋਂ 42 ਕਰੋੜ ਆਬਾਦੀ ਆ ਦੋ ਸੂਬਿਆਂ ਦੀ। ਜੇ ਘੱਟੋ ਘੱਟ 2 ਕਰੋੜ ਬੰਦਾ ਵੀ ਇੱਥੇ ਪੰਜਾਬ 'ਚ ਆ ਗਿਆ, ਸਾਡੀ ਡੈਮੋਗ੍ਰਾਫੀ ਬਦਲ ਜਾਣੀ। ਪਹਿਲਾਂ ਕਾਨੂੰਨ ਸੀ ਵੀ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਉਹਨੂੰ ਸਜ਼ਾ ਮਿਲੂ, ਉਹ ਜੇਲ੍ਹ ਜਾਊਗਾ। ਹੁਣ ਇਹਨਾਂ ਨੇ ਕਾਨੂੰਨ ਸੋਧ ਕਰਤੀ ਵੀ ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਜੁਰਮਾਨਾ ਕਰਾਏ ਇਕੱਲਾ, ਤੇ ਉਹ ਪੰਜਾਬ ਵਾਲਿਆਂ ਨੇ ਲਾਗੂ ਵੀ ਕਰਤਾ। ਇਤਿਹਾਸ ਦੀਆਂ ਨਿਸ਼ਾਨੀਆਂ ਤੁਹਾਡੀਆਂ ਢਾਹੀਆਂ ਜਾ ਰਹੀਆਂ ਨੇ। ਤੁਹਾਡੀਆਂ ਕੱਚੀਆਂ ਗਲੀਆਂ ਖਤਮ ਕਰਤੀਆਂ, ਤੁਹਾਡੇ ਬੁੰਗੇ ਖਤਮ ਕਰਤੇ, ਤੁਹਾਡੀਆਂ ਦਰਸ਼ਨੀ ਡਿਉਢੀਆਂ ਖਤਮ ਕਰਤੀਆਂ, ਤੁਹਾਡੀਆਂ ਹਵੇਲੀਆਂ, ਤੁਹਾਡੇ ਕਿਲ੍ਹੇ ਖਤਮ ਕਰਤੇ। ਇਹੀ ਤਾਂ ਸਾਜ਼ਿਸ਼ਾਂ ਹੁੰਦੀਆਂ ਨੇ, ਐਂ ਤਾਂ ਮਾਰਿਆ ਜਾਂਦਾ, ਐਂ ਤਾਂ ਖਤਮ ਕੀਤਾ ਜਾਂਦਾ। ਜਿਹਨੂੰ ਮਰਜ਼ੀ ਇੱਕ ਬੰਦੇ ਨੂੰ ਕਹਿ ਦੇਣ ਤੂੰ ਅੱਤਵਾਦੀ ਐ, ਚੱਕ ਕੇ UAPA NSA ਲਾ ਕੇ ਜੇਲ੍ਹ ਸੁੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਨੂੰ ਵਿਸਾਖੀ ਵਾਲੇ ਦਿਨ ਦਮਦਮਾ ਸਾਹਿਬ ਦੀ ਧਰਤੀ ਤੇ ਇੱਕ ਵੱਡਾ ਇਕੱਠ ਰੱਖਿਆ। ਇਕੱਠ ਦਾ ਮਕਸਦ ਕੋਈ ਵੋਟਾਂ ਲੈਣ ਨਹੀਂ ਰੱਖਿਆ। ਤੁਹਾਡੇ ਕੋਲੇ ਵੋਟਾਂ ਲਈ ਨਹੀਂ ਅਸੀਂ ਆਏ। ਅਸੀਂ ਰੋਪੜ 'ਚ ਤੁਰੇ ਹਾਂ। ਅਸੀਂ 6 ਮਹੀਨੇ ਪਹਿਲਾਂ ਉਹ ਬੀਕਾਨੇਰ, ਜੈਸਲਮੇਰ, ਗੰਗਾਨਗਰ ਗਏ ਹਾਂ, ਵੋਟਾਂ ਮੰਗਣ ਨਹੀਂ ਗਏ। ਅਸੀਂ ਪਿੰਡ ਪਿੰਡ, ਜ਼ਿਲ੍ਹਿਆਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਲੋਕਾਂ ਨੂੰ ਜਗਾਉਂਦੇ ਫਿਰਦੇ ਹਾਂ ਵੀ ਅਸਲ ਮੁੱਦੇ ਆਹ ਨੇ ਪੰਜਾਬ ਦੇ। ਅਸੀਂ ਪਿੱਛੇ ਜਿਹੇ ਮੈਂ ਤੇ ਬਾਈ ਅਮਿਤੋਜ ਨੇ ਇੱਕ ਏਜੰਡਾ ਪੇਸ਼ ਕੀਤਾ ਸੀ ਸਰਕਾਰ ਦੇ ਅੱਗੇ ਕਿ ਜੇ ਪੰਜਾਬ ਬਚਾਉਣਾ ਤੇ ਆਹ ਕਾਨੂੰਨ ਪੰਜਾਬ ਲਈ ਬਹੁਤ ਜ਼ਰੂਰੀ ਹੈ। ਪਹਿਲੀ ਗੱਲ ਕਿ ਸਾਡੀਆਂ ਨੌਕਰੀਆਂ ਸਾਡੇ ਲਈ ਹੋਣ, ਜਿਵੇਂ ਹਿਮਾਚਲ 'ਚ ਕਾਨੂੰਨ ਹੈ। ਹਿਮਾਚਲ ਦੇ ਵਿੱਚ ਡੋਮਿਸਾਈਲ ਲਾਗੂ ਹੁੰਦਾ, ਬੋਨਾਫਾਈਡ ਲਾਗੂ ਹੁੰਦਾ ਹੈ। ਜਿਹੜਾ ਬੰਦਾ ਉੱਥੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕਈ ਸਾਲਾਂ, ਦਹਾਕਿਆਂ, ਸਦੀਆਂ ਤੋਂ ਰਹਿ ਰਿਹਾ ਹੈ, ਉਹੀ ਬੰਦਾ ਉੱਥੇ ਨੌਕਰੀ ਲੈ ਸਕਦਾ ਹੈ। ਤੇ ਪੰਜਾਬ 'ਚ ਆਹ ਸਹਾਇਕ ਲਾਈਨਮੈਨ ਰੱਖੇ ਆ ਸਰਕਾਰ ਨੇ। ਜਿਹੜਾ ਭਗਵੰਤ ਕਹਿੰਦਾ ਮੈਂ 50,000 ਨੌਕਰੀ ਦਿੱਤੀ, ਮੈਂ 60,000 ਨੌਕਰੀ ਦਿੱਤੀ। 181 ਬੰਦੇ ਜਲੰਧਰ ਦੇ ਵਿੱਚ ਹਰਿਆਣੇ ਤੋਂ ਨੇ ਤੇ 11 ਬੰਦੇ ਹਰਿਆਣੇ ਦੇ ਆ। ਹਿਸਾਬ ਲਾ ਲਿਓ ਹੁਣ ਤੁਸੀਂ ਆਪੇ ਕਿ ਕਿਵੇਂ ਸਾਡੀਆਂ ਨੌਕਰੀਆਂ ਦੇ ਉੱਤੇ ਬਾਹਰਲੇ ਬੰਦੇ ਕਾਬਜ਼ ਹੋ ਰਹੇ ਆ।
11 ਪੰਜਾਬ ਦੇ,
11, ਨਾ ਨਾ, ਜ਼ਿਲ੍ਹੇ ਦੀ ਗੱਲ ਕਰਦਾ ਮੈਂ, ਇਕੱਲੇ ਜਲੰਧਰ ਦੀ ਗੱਲ ਕਰਦਾ ਮੈਂ। ਅਸੀਂ ਏਜੰਡਾ ਅਗਲਾ ਰੱਖਿਆ ਸੀ ਕਿ ਬਾਹਰਲਾ ਬੰਦਾ ਪੰਜਾਬ 'ਚ ਜ਼ਮੀਨ ਨਾ ਲੈ ਸਕੇ, ਇਹ ਕਾਨੂੰਨ ਬਣਨਾ ਚਾਹੀਦਾ ਹੈ। ਜਿਵੇਂ 1972 'ਚ ਬਣਿਆ ਹਿਮਾਚਲ ਦਾ ਕਾਨੂੰਨ, 1962 'ਚ ਬਣਿਆ ਰਾਜਸਥਾਨ ਦਾ ਕਾਨੂੰਨ। ਆਹ 10 ਦਿਨ ਪਹਿਲਾਂ ਪੁਸ਼ਕਰ ਧਾਮੀ, ਜਿਹੜਾ ਉੱਤਰਾਖੰਡ ਦਾ ਮੁੱਖ ਮੰਤਰੀ ਹੈ, ਉਹਨੇ ਐਲਾਨ ਕਰਤਾ, ਕੈਬਨਿਟ ਦੇ ਵਿੱਚ ਪਾਸ ਕਰਤਾ ਕਿ ਕੋਈ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਸ਼ਾਮਲਾਟ ਬਣਾ, ਜਿਹੜਾ ਮਰਜ਼ੀ ਬੰਦਾ ਆਉਂਦਾ, ਜ਼ਮੀਨ ਵੀ ਲੈ ਰਿਹਾ, ਨੌਕਰੀਆਂ ਵੀ ਲੈ ਰਿਹਾ। ਅਸੀਂ ਗਏ ਜਗਤਪੁਰੇ ਪਿੰਡ, ਪਿੰਡ ਦੀ ਵੋਟ 900, ਪ੍ਰਵਾਸੀਆਂ ਦੀ ਵੋਟ 6700। ਯੂਪੀ ਤੋਂ ਮੈਨੂੰ ਫੋਨ ਆਇਆ ਇੱਕ ਮੁੰਡੇ ਦਾ, ਕਹਿੰਦਾ ਬਾਈ ਤੁਸੀਂ ਰੌਲਾ ਪਾਉਂਦੇ ਹੋ ਵੀ ਬਾਹਰਲੇ ਬੰਦੇ ਇੱਥੇ ਵੋਟ ਨਾ ਬਣੇ, ਨੌਕਰੀ ਨਾ ਮਿਲੇ, ਜ਼ਮੀਨ ਨਾ ਲੈ ਸਕੇ। ਅਸੀਂ ਵੀ ਕਹਿੰਦਾ ਇੱਥੇ ਰਹਿੰਦੇ ਹਾਂ, ਅਸੀਂ ਵੀ ਇੱਥੇ ਜ਼ਮੀਨਾਂ ਖੇਤੀਬਾੜੀ ਕਰਦੇ ਹਾਂ, ਵੋਟਾਂ ਸਾਡੀਆਂ ਬਣੀਆਂ ਹੋਈਆਂ। ਮੈਂ ਕਿਹਾ ਪਹਿਲੀ ਗੱਲ, ਸਾਡਾ ਕਿਸੇ ਨਾਲ ਕੋਈ ਐਂ ਵਿਰੋਧ ਨਹੀਂ ਹੈਗਾ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਬੰਦਾ ਚੱਲ ਕੇ ਆਵੇ, ਜੀ ਸਦਕੇ ਆਵੇ, ਕੰਮ ਕਰੇ ਪੰਜਾਬ 'ਚ, ਕੋਈ ਦਿੱਕਤ ਨਹੀਂ। ਪਰ ਪਹਿਲ ਦੇ ਆਧਾਰ ਤੇ ਸਾਡੇ ਕੰਮ ਮਜ਼ਦੂਰਾਂ ਨੂੰ, ਸਾਡੇ ਲੋਕਾਂ ਨੂੰ ਮਿਲਣਾ ਚਾਹੀਦਾ। ਜੇ ਕੋਈ ਕੰਮ ਕਰਨਾ ਚਾਹੁੰਦਾ, ਮਿਹਨਤ ਮਜ਼ਦੂਰੀ, ਤਾਂ ਆ ਕੇ ਕਰ ਸਕਦਾ। ਕਹਿੰਦਾ ਬਾਈ ਆਪਣੇ ਵੀ ਤਾਂ ਬਾਹਰ ਬੈਠੇ ਆ। ਮੈਂ ਕਿਹਾ ਪੰਜਾਬੀ ਜੇ ਆਪਾਂ ਜ਼ੋਰ ਮਾਰ ਕੇ ਵੱਧ ਤੋਂ ਵੱਧ 50 ਲੱਖ ਬੰਦਾ, ਮੈਂ ਕਿਹਾ ਤੂੰ ਲਾ ਲਾ ਵੀ ਪੂਰੀ ਦੁਨੀਆ 'ਚ ਬੈਠਾ ਹੋਊ, ਭਾਰਤ ਦੇ ਵੱਖ-ਵੱਖ ਸੂਬਿਆਂ ਤੇ ਪੂਰੀ ਦੁਨੀਆ 'ਚ 50 ਲੱਖ ਬੰਦਾ ਹੋਣਾ ਪੰਜਾਬ ਦਾ। ਮੈਂ ਕਿਹਾ ਯੂਪੀ ਤੇ ਬਿਹਾਰ ਦੀ 40 ਤੋਂ 42 ਕਰੋੜ ਆਬਾਦੀ ਆ ਦੋ ਸੂਬਿਆਂ ਦੀ। ਜੇ ਘੱਟੋ ਘੱਟ 2 ਕਰੋੜ ਬੰਦਾ ਵੀ ਇੱਥੇ ਪੰਜਾਬ 'ਚ ਆ ਗਿਆ, ਸਾਡੀ ਡੈਮੋਗ੍ਰਾਫੀ ਬਦਲ ਜਾਣੀ ਆ। ਤੇ ਜਿਹਦੀਆਂ ਵੋਟਾਂ ਤੇ ਰਾਜ ਵੀ ਉਸ ਦਾ। ਸਰਪੰਚ ਤੁਹਾਡੇ, ਮੈਂਬਰ ਤੁਹਾਡੇ, ਐਮਪੀ, ਐਮਐਲਏ ਤੁਹਾਡੇ, ਮੁੱਖ ਮੰਤਰੀ ਕੌਣ ਬਣਨਗੇ? ਪੰਜਾਬੀ ਨਹੀਂ ਫਿਰ ਬਣਨਗੇ। ਸਾਡਾ ਰੌਲਾ ਇਹ ਆ। ਹੁਣ ਅਸੀਂ ਕਿਸੇ ਨੂੰ ਕੋਈ ਨਫ਼ਰਤ ਨਹੀਂ ਕਰਦੇ, ਕੋਈ ਵਿਰੋਧ ਨਹੀਂ ਕਰਦੇ। ਹੁਣ ਕੀ ਹੋ ਰਿਹਾ? ਇਹ ਜਿਹੜੀ ਲੋਕ ਸਭਾ ਤੇ ਵਿਧਾਨ ਸਭਾ ਦੀ ਸੀਟਾਂ ਦੀ ਗਿਣਤੀ ਆ, ਬੰਦਿਆਂ ਦੀ ਗਿਣਤੀ ਆ, ਉਹ ਵਧਾਉਣ ਜਾ ਰਹੇ ਆ। ਹੁਣ ਸਾਡੇ ਕੋਲ ਗਿਣਤੀ ਆ, ਮੰਨ ਲਓ 13 ਬੰਦੇ ਆਪਣੇ ਐਮਪੀ ਬਣਦੇ ਆ ਪੰਜਾਬ ਚੋਂ, ਵਧਾ ਕੇ ਕਿੰਨੇ ਕਰ ਦੇਣਗੇ? 18 ਜਾਂ 20। ਯੂਪੀ ਦੇ ਵਿੱਚ 84 ਬੰਦੇ ਐਮਪੀ ਬਣਦੇ ਆ, ਵਧਾ ਕੇ ਕਿੰਨੇ ਕਰ ਦੇਣਗੇ? ਘੱਟੋ ਘੱਟ 150 ਦੇ ਨੇੜੇ। ਸਾਡੀ ਤਾਂ ਲੋੜ ਹੀ ਨਹੀਂ ਪੈਣੀ ਆਹ ਛੋਟੇ ਛੋਟੇ ਸੂਬਿਆਂ ਦੀ, ਹਰਿਆਣੇ ਜਾਂ ਪੰਜਾਬ ਜਾਂ ਹੋਰ ਦੀ। ਤਿੰਨ ਚਾਰ ਸੂਬੇ ਵੱਡੇ, ਉਹੀ ਸਰਕਾਰ ਬਣਾ ਦਿਆ ਕਰਨਗੇ। ਇਸ ਗੱਲ ਦੇ ਉੱਤੇ ਪੂਰਾ ਦੱਖਣ ਭਾਰਤ ਵਾਲੇ ਅੜੇ ਹੋਏ ਆ, ਲੜ ਰਹੇ ਆ ਵੀ ਨਹੀਂ, ਜੇ ਆਬਾਦੀ ਕੰਟਰੋਲ ਕੀਤੀ ਅਸੀਂ ਕੀਤੀ, ਹੁਣ ਸਾਨੂੰ ਮਾਰ ਵੀ ਤੁਸੀਂ ਸਾਨੂੰ ਹੀ ਪਾ ਰਹੇ ਹੋ। ਆਪਣੇ ਪੰਜਾਬ ਵਾਲੇ ਚੁੱਪ ਨੇ, ਜਾਂ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਹੋਈ ਕੀ ਜਾਂਦੀ ਆ। ਆਹ ਸੈਂਟਰ ਸਰਕਾਰ ਨੇ ਕਾਨੂੰਨ ਸੋਧ ਕਰਤੀ ਕਾਨੂੰਨ 'ਚ। ਪਹਿਲਾਂ ਕਾਨੂੰਨ ਸੀ ਵੀ ਜਿਹੜਾ ਬੰਦਾ ਪਾਣੀ 'ਚ ਜ਼ਹਿਰ ਪਾਉਂਦਾ ਉਹਨੂੰ ਸਜ਼ਾ ਮਿਲੂ, ਉਹ ਜੇਲ੍ਹ ਜਾਊਗਾ। ਹੁਣ ਇਹਨਾਂ ਨੇ ਕਾਨੂੰਨ ਸੋਧ ਕਰਤੀ ਵੀ ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਜੁਰਮਾਨਾ ਕਰਾਏ ਇਕੱਲਾ, ਤੇ ਉਹ ਪੰਜਾਬ ਵਾਲਿਆਂ ਨੇ ਲਾਗੂ ਵੀ ਕਰਤਾ। ਸੋ ਇਸ ਲਈ ਅਸੀਂ ਭਰਾਵੋ ਤੁਹਾਡੇ ਕੋਲੇ ਆਏ ਆ ਵੀ ਸਾਨੂੰ ਅੱਜ ਉੱਠਣ ਦੀ ਲੋੜ ਆ ਯਾਰ। ਸਾਡੇ ਮੁੱਦੇ ਗਲੀਆਂ ਨਾਲੀਆਂ ਦੇ ਮੁੱਦੇ ਨਹੀਂ ਆ। ਸੜਕਾਂ ਬਣਾ ਦਿਓ, ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਆਹ ਮੁਫਤ ਦੇ ਦਿਓ, ਉਹ ਮੁਫਤ ਦੇ ਦਿਓ, ਇਹ ਮੁੱਦੇ ਨਹੀਂ ਆ।
ਤੁਹਾਡੇ ਕੋਲੇ ਸਿਰਫ ਤੇ ਸਿਰਫ ਧਰਤੀ ਹੇਠਾਂ 14-15 ਸਾਲ ਦਾ ਪਾਣੀ ਬਚਿਆ। ਇਹ ਮੈਂ ਨਹੀਂ ਕਹਿੰਦਾ, ਰਿਪੋਰਟਾਂ ਕਹਿ ਰਹੀਆਂ ਨੇ। ਮੈਂ ਬੰਗਲੌਰ ਜਾ ਕੇ ਆਇਆ, ਹਜ਼ਾਰਾਂ ਏਕੜ ਧਰਤੀ ਬੇਆਬਾਦ ਬੰਜਰ ਹੋਈ ਪਈ ਆ। ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਧਰਤੀ ਇੰਨੀ ਵਿਹਲੀ ਪਈ ਆ, ਕਾਰਨ ਕੀ ਆ? ਉਹ ਕਹਿੰਦੇ ਬਾਈ ਸਾਡੇ ਇੱਥੇ 18-20 ਸਾਲ ਪਹਿਲਾਂ 100, 125 ਫੁੱਟ ਤੇ ਪਾਣੀ ਸੀ, ਹੁਣ ਇਹ 2000 ਫੁੱਟ ਤੇ ਪਾਣੀ ਵਗ ਗਿਆ। ਇਹ ਸਾਰੀ ਧਰਤੀ ਛੱਡ ਕੇ ਲੋਕ ਤੁਰ ਗਏ ਆ ਇੱਥੋਂ। ਕੀ ਪੰਜਾਬ ਵੀ ਇਹੀ ਹੋਊਗਾ? ਸਾਡੀ ਜਦੋਂ ਧਰਤੀ ਬੰਜਰ ਹੋ ਗਈ, ਦੁਨੀਆ ਦੇ ਉੱਤੇ ਜਿੰਨੀਆਂ ਵੀ ਸੱਭਿਅਤਾਵਾਂ ਖਤਮ ਹੋਈਆਂ ਨੇ, ਹੜੱਪਾ ਸੱਭਿਅਤਾ ਖਤਮ ਹੋਈ, ਮਹਿੰਜੋਦੜੋ ਸੱਭਿਅਤਾ ਖਤਮ ਹੋਈ, ਕਦੋਂ ਹੋਈਆਂ? ਜਦੋਂ ਪਾਣੀ ਮੁੱਕਿਆ। ਕੀ ਸਾਡੇ ਲਈ ਅੱਜ ਕੋਈ ਫਿਕਰ, ਕੋਈ ਚਿੰਤਾ ਕਰਦਾ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਜਾਂ ਜ਼ਹਿਰੀਲੇ ਪਾਣੀ ਨਾਲ ਕਿਵੇਂ ਬਚਣਗੀਆਂ? ਬੋਲੀ ਦਾ ਕੋਈ ਫਿਕਰ ਕਰਦਾ? ਇਤਿਹਾਸ ਦੀਆਂ ਨਿਸ਼ਾਨੀਆਂ ਤੁਹਾਡੀਆਂ ਢਾਹੀਆਂ ਜਾ ਰਹੀਆਂ ਨੇ, ਤੁਹਾਡੀਆਂ ਕੱਚੀਆਂ ਗੜ੍ਹੀਆਂ ਖਤਮ ਕਰਤੀਆਂ, ਤੁਹਾਡੇ ਬੁੰਗੇ ਖਤਮ ਕਰਤੇ, ਤੁਹਾਡੀਆਂ ਦਰਸ਼ਨੀ ਡਿਉਢੀਆਂ ਖਤਮ ਕਰਤੀਆਂ, ਤੁਹਾਡੀਆਂ ਹਵੇਲੀਆਂ, ਤੁਹਾਡੇ ਕਿਲ੍ਹੇ ਖਤਮ ਕਰਤੇ। ਆਪਾਂ ਚੁੱਪ ਹਾਂ। ਇਹੀ ਤਾਂ ਸਾਜ਼ਿਸ਼ਾਂ ਹੁੰਦੀਆਂ ਨੇ, ਐਈਂ ਤਾਂ ਮਾਰਿਆ ਜਾਂਦਾ ਹੈ, ਐਈਂ ਤਾਂ ਖਤਮ ਕੀਤਾ ਜਾਂਦਾ ਹੈ। ਆਹ ਕਿਸਾਨੀ ਮੋਰਚੇ ਦੇ ਵਿੱਚ ਇੱਕ ਪੁਲਿਸ ਦਾ ਬਹੁਤ ਵੱਡਾ ਅਫਸਰ ਬੋਲ ਰਿਹਾ ਹੈ ਕਿ ਸਾਡੇ ਸਬ ਇੰਸਪੈਕਟਰ ਕੋਲੇ ਇਹ ਪੂਰਾ ਅਧਿਕਾਰ ਹੈ, ਤਾਕਤ ਹੈ, ਜਿਹੜੀ ਮਰਜ਼ੀ ਭੀੜ ਨੂੰ ਖਿੰਡਾਉਣ ਲਈ ਜੋ ਮਰਜ਼ੀ ਕਾਰਵਾਈ ਕਰ ਸਕਦਾ। ਜਿਹੜੇ ਨਵੇਂ ਇਹਨਾਂ ਨੇ BNS ਜਿਹੜੇ ਸੋਧ ਕੀਤੀ ਹੈ ਕਾਨੂੰਨਾਂ ਦੇ ਵਿੱਚ, ਉਹ ਇੰਨੀਆਂ ਪਾਵਰਾਂ, ਤਾਕਤਾਂ ਦੇਤੀਆਂ ਪੁਲਿਸ ਕੋਲੇ ਕਿ ਇੱਕ ਸਬ ਇੰਸਪੈਕਟਰ ਰੈਂਕ ਦਾ ਬੰਦਾ ਵੀ ਜਿਹੜੀ ਮਰਜ਼ੀ ਭੀੜ ਦੇ ਉੱਤੇ ਜੋ ਮਰਜ਼ੀ ਕਾਰਵਾਈ ਕਰ ਦੇ, ਕਿ ਸੰਘਰਸ਼ ਕਰ ਰਹੇ ਲੋਕਾਂ ਦੇ ਉੱਤੇ ਕੋਈ ਪੁੱਛਗਿੱਛ ਨਹੀਂ ਹੋਣੀ। ਜਿਹਨੂੰ ਮਰਜ਼ੀ ਇੱਕ ਬੰਦੇ ਨੂੰ ਕਹਿ ਦੇਣ ਤੂੰ ਅੱਤਵਾਦੀ ਹੈ, ਚੱਕ ਕੇ UAPA NSA ਲਾ ਕੇ ਜੇਲ੍ਹ ਸੁੱਟ ਦੇਣਗੇ, ਕੋਈ ਸੁਣਵਾਈ ਨਹੀਂ ਹੋਣੀ। ਇਹੋ ਜਿਹੇ ਕਾਨੂੰਨ ਬਣਾਏ ਕਿਉਂ ਜਾ ਰਹੇ ਆ? ਕਿਉਂਕਿ ਸਾਡੀ ਆਵਾਜ਼ ਨੂੰ ਦੱਬਣਾ। ਜਿਹੜੇ ਬੰਦੇ ਬੋਲਦੇ ਆ, ਜਗਾਉਂਦੇ ਆ ਲੋਕਾਂ ਨੂੰ, ਉਹਨਾਂ ਨੂੰ ਦੱਬਣਾ ਕਿਵੇਂ ਆ, ਲੋਕਾਂ ਨੂੰ ਡਰਾਉਣਾ ਕਿਵੇਂ ਆ, ਸਾਰੇ ਉਹੀ ਕਾਨੂੰਨ ਬਣ ਰਹੇ ਆ। ਆਹ ਜ਼ਮੀਨਾਂ ਦੀ ਮੈਂ ਗੱਲ ਵਾਰ-ਵਾਰ ਕਰਦਾ, ਮੈਂ 5 ਸਾਲ ਪਹਿਲਾਂ ਕਿਹਾ ਸੀ, ਸੁਣ ਲਿਓ, ਮੈਂ ਕਿਹਾ ਜ਼ਮੀਨਾਂ ਨਾ ਲੋਕੋ ਵੇਚੋ, ਤੁਹਾਡੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਲੈਣ ਨੂੰ ਤਿਆਰ ਨੇ। ਆਹ 5 ਤੋਂ 7 ਸਾਲ ਖੜ੍ਹ ਜਾਓ, ਜਿੰਨੇ ਹਾਈਵੇ ਨੇ ਤੁਹਾਡੇ, ਆਹ ਬਠਿੰਡੇ ਤੋਂ ਅੰਮ੍ਰਿਤਸਰ, ਬਠਿੰਡੇ ਤੋਂ ਜੀਰਕਪੁਰ ਖਰੜ, ਉੱਥੋਂ ਲੁਧਿਆਣਾ ਜਲੰਧਰ ਹਾਈਵੇ, ਸਾਰੇ ਹਾਈਵੇ ਦੇ ਉੱਤੇ ਤੁਹਾਡੇ ਸਾਰੀ ਜ਼ਮੀਨ ਵਿਕ ਚੁੱਕੀ ਹੈ, ਅੱਧੀ ਵਿਕ ਚੁੱਕੀ ਹੈ, ਬਾਕੀ ਨੇ ਵਿਕ ਜਾਣਾ। ਔਰ ਸਾਰੀ ਜ਼ਮੀਨ ਦੇ ਉੱਤੇ ਆਲੇ ਦੁਆਲੇ ਤੁਹਾਨੂੰ ਬਿਲਡਿੰਗਾਂ ਹੀ ਬਿਲਡਿੰਗਾਂ, ਇਮਾਰਤਾਂ ਇਮਾਰਤਾਂ ਨਜ਼ਰ ਆਉਣਗੀਆਂ। ਕੋਈ ਵੱਡੇ ਵੱਡੇ ਮਾਲ ਪਏ ਹੋਏ ਨੇ, ਕੋਈ ਹਸਪਤਾਲ ਬਣਿਆ ਹੋਇਆ, ਕੋਈ ਕਲੋਨੀ ਕੱਟੀ ਪਈ ਹੈ।
ਤੁਹਾਡੇ ਕੋਲੇ ਸਭ ਤੋਂ ਜ਼ਰਖੇਜ਼ ਧਰਤੀ ਆ। ਤੇ ਅਸੀਂ ਇਹ ਗੱਲ ਬਹੁਤ ਚਿਰ ਦੇ ਰੌਲਾ ਪਾਉਂਦੇ ਵੀ ਜਿਹੜੇ ਹਾਈਵੇ ਬਣ ਰਹੇ ਆ, ਇਹਨਾਂ ਰਾਹੀਂ ਵਪਾਰ ਹੋਣਾ ਹੈ, ਯੂਰਪ ਤੱਕ ਵਪਾਰ ਹੋਣਾ ਹੈ। ਸੜਕਾਂ ਬਣ ਕੇ ਤਿਆਰ ਨੇ। ਆਹ ਹਾਈਵੇ ਐਵੇਂ ਨਹੀਂ ਬਣ ਰਹੇ। ਆਹ ਤੁਹਾਡੇ ਵਾਹਗੇ ਬਾਰਡਰ ਖੁੱਲ੍ਹ ਜਾਣੇ ਆ, ਅਟਾਰੀ ਬਾਰਡਰ ਖੁੱਲ੍ਹ ਜਾਣੇ ਆ, ਹੁਸੈਨੀ ਵਾਲੇ ਬਾਰਡਰ ਖੁੱਲ੍ਹ ਜਾਣੇ ਆ, ਪਰ ਉਦੋਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਨੇ। ਤੁਸੀਂ ਅੱਜ ਆਪਣੀ ਪੈਲੀ ਵੇਚ ਕੇ 50 ਕਰੋੜ ਰੁਪਈਆ, 100 ਕਰੋੜ ਦੀ ਪੈਲੀ ਵੇਚ ਦਿਓ, ਕੋਈ ਕਾਰਖਾਨਾ ਲਾ ਲਓ, ਕੋਈ ਕਾਰੋਬਾਰ ਤੋਰ ਲਓ। ਕੱਲ੍ਹ ਨੂੰ ਕਾਰੋਬਾਰ ਫੇਲ ਹੋ ਗਿਆ, ਕਾਰਖਾਨਾ ਫੇਲ ਹੋ ਗਿਆ, ਕੋਈ ਨੋਟਬੰਦੀ ਵਰਗੀ ਸਕੀਮ ਆ ਗਈ, ਤੁਹਾਡਾ ਬੈਂਕਾਂ 'ਚ ਪੈਸਾ ਪਿਆ ਸਵਾਹ ਹੋ ਜੂ। ਜੇ ਤੁਹਾਡੇ ਕੋਲ ਆਪਣੀ ਧਰਤੀ, ਆਪਣਾ ਟੁਕੜਾ ਹੋਊਗਾ, ਰੋਟੀ ਤਾਂ ਖਾਂਦੇ ਰਹਿ ਜਾਓਗੇ। ਪੂਰੀ ਦੁਨੀਆ ਦੇ ਉੱਤੇ ਭੋਜਨ ਦੀ ਥੁੜ ਪੈ ਰਹੀ ਹੈ, ਪਾਣੀ ਘਟ ਰਿਹਾ ਹੈ, ਦੁਨੀਆ ਦੀ ਆਬਾਦੀ ਵੱਧ ਰਹੀ ਹੈ, ਧਰਤੀ ਘਟ ਰਹੀ ਹੈ। ਤੇ ਦੁਨੀਆ ਦੇ ਇਹ ਚੀਜ਼ ਦੇ ਮੰਗ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਭੋਜਨ ਦੀ, ਤੇ ਤੁਹਾਡੇ ਕੋਲ ਸਭ ਤੋਂ ਉਪਜਾਊ ਧਰਤੀ ਹੈ। ਅੱਜ ਰੂਸ ਤੇ ਯੂਕਰੇਨ ਕਿਉਂ ਲੜ ਰਹੇ ਆ? ਰੂਸ ਯੂਕਰੇਨ ਦੀ ਉਹ ਧਰਤੀ ਤੇ ਕਬਜ਼ਾ ਕਰਨਾ ਚਾਹੁੰਦਾ ਜਿਹੜੀ ਸਭ ਤੋਂ ਉਪਜਾਊ ਤੇ ਜ਼ਰਖੇਜ਼ ਆ। ਇਹੀ ਸਾਡੇ ਨਾਲ ਹੋ ਰਿਹਾ। ਇੱਥੇ ਮੈਂ ਹੋਕਾ ਦੇ ਦਿੰਦਾ ਮਈਆਂ ਵਾਲੇ ਪਿੰਡ 'ਚ ਖੜ੍ਹ ਕੇ ਵੀ ਭਾਈ ਤੁਹਾਨੂੰ 5 ਕਰੋੜ ਰੁਪਈਆ ਕਿੱਲੇ ਦਾ ਦੇਵਾਂਗੇ। ਸਾਰਾ ਪਿੰਡ ਤਾਂ ਇੱਥੇ ਤਿਆਰ ਹੋ ਜੂ, ਤੜਕੇ ਆਜੋ ਰਜਿਸਟਰੀਆਂ ਲੈ ਕੇ ਮੇਰੇ ਕੋਲੇ ਵੀ ਲੈ ਸਾਡੀ ਪੈਲੀ ਲਾ ਬਾਈ, ਬਿਆਨਾ ਦੇ, ਅਸੀਂ ਵੇਚਣ ਨੂੰ ਤਿਆਰ ਹਾਂ। ਉਹ ਬਾਈ ਬਾਹਰੋਂ ਆਇਆ, ਹੋਰ ਵੀ ਬਹੁਤ ਤੁਹਾਡੇ ਗਏ ਆ, ਸਾਰਾ ਪੰਜਾਬ ਹੀ ਭੱਜ ਤੁਰਿਆ ਹੁਣ ਤਾਂ। ਲੈ ਬਾਹਰ ਕਮਾਈ ਕਰਦਾ, ਇਹਨੂੰ ਪੁੱਛ ਲਓ, ਇੱਥੇ ਮੈਨੂੰ ਕਿੱਲਾ ਜ਼ਮੀਨ ਲੈ ਕੇ ਦਿਖਾਵੇ। ਜਿਹੜਾ ਬੰਦਾ ਇੱਥੇ ਵੇਚ ਕੇ ਜਾਂਦਾ ਨਾ ਵੀ ਕਿੱਲਾ ਵੇਚਿਆ ਤੇ ਬਾਹਰ ਨੂੰ ਚੜ੍ਹ ਗਿਆ, ਪੰਜਾਬ 'ਚ ਲੈ ਕੇ ਦਿਖਾਓ ਜ਼ਮੀਨ। ਸਾਰੀ ਉਮਰ ਚਾਹੇ ਕਮਾਈ ਕਰੀ ਚੱਲਿਓ। ਸਾਨੂੰ ਯਾਰ ਮਾਲਕ ਬਣਾਇਆ ਇਹ ਧਰਤੀ ਦੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੇ। ਹਜ਼ਾਰਾਂ ਸਾਲ ਤੋਂ ਲੜਾਈਆਂ ਲੜੀਆਂ, ਯੁੱਧ ਹੋਏ, ਖੂਨ ਡੁੱਲ੍ਹਿਆ, ਸਿਰ ਲੱਗੇ, ਤੇ ਛੱਡ ਕੇ ਭੱਜ ਗਏ, ਬੇਦਾਵਾ ਹੀ ਲਿਖ ਕੇ ਦੇ ਗਏ। ਨਹੀਂ ਯਾਰ, ਪੰਜਾਬ 'ਚ ਕੁਛ ਨਹੀਂ। ਉੱਥੇ ਕਮਾਲ ਹੋ ਗਈ ਯਾਰ, ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੇ ਡੁੱਲ੍ਹੇ ਹੋਏ ਖੂਨ ਵਾਲੀ ਧਰਤੀ, ਐਡਾ ਵੱਡਾ ਇਤਿਹਾਸ ਸਾਡਾ, ਆਪਾਂ ਕਹਿੰਦੇ ਪੰਜਾਬ 'ਚ ਹੈ ਹੀ ਕੁਛ ਨਹੀਂ, ਰੱਖਿਆ ਕੀ ਹੈ ਪੰਜਾਬ 'ਚ? ਆ ਬਥੇਰੇ ਰੋਂਦੇ ਆ ਮੇਰੇ ਕੋਲੇ ਆ ਕੇ ਜਿਹੜੇ 50-50 ਸਾਲ ਦੇ ਬਾਹਰ ਗਏ ਆ। ਕਿਉਂ? ਕੁੜੀ ਕੋਈ ਕਾਲੇ ਨਾਲ, ਕੋਈ ਗੋਰੇ ਨਾਲ ਤੁਰ ਗਈ, ਮੁੰਡਾ ਕਾਲੀ ਗੋਰੀ ਨਾਲ ਵਿਆਹ ਕਰਾ ਕੇ ਬਾਹਰ ਨੂੰ ਤੁਰ ਗਏ। ਮੁੜ ਕੇ ਚੀਕਾਂ ਮਾਰੀ ਜਾਂਦੇ ਆ, ਅਸੀਂ ਮਿਲੀਅਨ ਆ ਜੀ, ਅਸੀਂ ਬਿਲੀਅਨ ਆ ਜੀ, ਸਾਡੇ ਕੋਲ ਸ਼ਿੱਪਾਂ 'ਚ ਕੰਮ ਆ ਜੀ, ਸਾਡਾ ਟਰਾਂਸਪੋਰਟ ਦਾ ਕੰਮ ਹੈ। ਜਵਾਕ ਪੁੱਛੀਦਾ, ਉਹਦਾ ਕਾਲਿਆਂ ਗੋਰਿਆਂ ਨਾਲ ਵਗ ਗਏ। ਬਸ ਤੁਹਾਡੇ ਪੱਲੇ ਹੀ ਇਹੀ ਕੁਛ ਸੀਗਾ। ਉਹ ਜਾਣੀ ਆ, ਜਦੋਂ ਜੋੜਨਾ ਹੀ ਨਹੀਂ ਮਿੱਟੀ ਨਾਲ, ਵਾਹ ਵਾਸਤਾ ਨਹੀਂ ਪਵਾਇਆ, ਇੱਥੇ ਲਿਆ ਕੇ ਆਪਣੇ ਖੇਤ ਬੰਨ, ਆਪਣੀਆਂ ਵੱਟਾਂ, ਆਪਣੇ ਬੰਨੇ ਨਹੀਂ ਦਿਖਾਏ, ਆਪਣੇ ਇਤਿਹਾਸ ਨਾਲ ਨਹੀਂ ਜਵਾਕ ਜੋੜੇ, ਜਿਉਂ ਲੱਗੇ ਪੈਸਾ ਕਮਾਉਣ, ਦੱਬੀ ਤੁਰੇ ਫਿਰਦੇ ਹੋ। ਕੰਮ ਇੱਥੇ ਨਹੀਂ ਕਰਨਾ। ਅਜੇ ਪ੍ਰਵਾਸੀ ਕਹਿੰਦੇ ਆ, ਕਿ ਪੰਜਾਬੀਓ, ਤੁਹਾਨੂੰ ਅਕਲ ਨਹੀਂ, ਤੁਹਾਡੀਆਂ ਸੜਕਾਂ ਦੇ ਪੈਸੇ ਪਏ ਆ। ਕਿਵੇਂ ਪਏ ਆ? ਰੇਹੜੀ ਲਾਉਂਦਾ ਸੜਕ ਦੇ ਉੱਤੇ ਖੜ੍ਹ ਕੇ ਤੇ 5000 ਰੁਪਇਆ ਦਿਹਾੜੀ ਪਾ ਕੇ ਜਾਂਦੇ ਆ। ਆ ਮੈਂ ਘੁਲਾੜਾ ਲਾਇਆ, ਹੱਥੀਂ ਕੰਮ ਕਰਦਾ, ਨਾਲੇ ਮੈਂ ਇੰਨੇ ਰੁਝੇਵੇਂ ਵਾਲਾ ਬੰਦਾ। ਮੈਂ ਸਰ੍ਹੋਂ ਵੀ ਵੱਢੀ ਆ, ਆਪਦੀ ਹੱਥੀਂ ਵੱਢੀ ਆ। ਉੱਥੇ ਮੁੰਡਾ ਸੀ ਮੇਰੇ ਨਾਲ ਉੱਥੇ, ਉਹਨੂੰ ਮੈਂ ਕੰਮ ਤੋਰ ਕੇ ਦਿੱਤਾ, ਉਹਨੂੰ ਮੈਂ ਜੂਸ ਵਾਲੀ ਮਸ਼ੀਨ ਲਿਆ ਕੇ ਰੱਖਤੀ। 8000 ਦਾ ਜੂਸ ਰੋਜ਼ ਵੇਚ ਦਿੰਦਾ ਰਿਹਾ ਉਹ ਪੀਣ ਵਾਲਾ। ਤੇ ਸਾਡੇ ਵਾਲੇ ਕਹਿੰਦੇ ਕੰਮ ਨਹੀਂ, ਬਾਹਰ ਜਾ ਕੇ ਲੋਕਾਂ ਦੀ ਟੱਟੀ ਪਿਸ਼ਾਬ ਚੱਕਣ ਨੂੰ ਤਿਆਰ ਹੈ, ਇੱਥੇ ਸ਼ਰਮ ਮੰਨਦੇ ਆ ਵੀ ਨਹੀਂ ਨਹੀਂ, ਇੱਥੇ ਤਾਂ ਯਾਰ ਕੰਮ ਇਹ ਤਾਂ ਅਸੀਂ ਕਰਨ ਵਾਲੇ ਨਹੀਂ ਹੈਗੇ। ਸੰਭਲ ਜਾਓ ਯਾਰ, ਸੰਭਲ ਜਾਓ। ਮੁੜ ਕੇ ਨਾ ਪਛਤਾਉਣ ਦਾ ਵੇਲਾ ਰਹਿਣਾ, ਨਾ ਰੋਣ ਦਾ। ਫਿਰ ਤਾਂ ਅੱਖਾਂ 'ਚੋਂ ਹੰਝੂ ਮੁੱਕ ਜਾਣੇ ਆ, ਹਿਸਾਬ ਲਾ ਲਿਓ, ਜਦੋਂ ਗਮਾ ਲਿਆ ਸਾਰਾ ਕੁਛ ਆਪਣੇ। ਸੋ ਆਓ ਮੇਰਾ ਵੀਰ, ਆਪਾਂ 12-13 ਅਪ੍ਰੈਲ ਨੂੰ ਜਿਹੜੇ ਮੁੱਦਿਆਂ ਨੂੰ ਲੈ ਕੇ ਅਸੀਂ ਤੁਰੇ ਆਂ, ਉਹਨਾਂ ਮੁੱਦਿਆਂ ਦੇ ਉੱਤੇ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਸਰਕਾਰਾਂ ਦਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ। ਜਿਹੜੇ ਬੰਦੇ ਤੁਹਾਡੇ ਲਈ ਲੜਨ ਵਾਲੇ ਬੰਦੇ ਨੇ, ਤੁਹਾਡੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਬਦਨਾਮ ਕਿਵੇਂ ਕਰਨਾ ਲੋਕਾਂ 'ਚ। ਇਹ ਭਗਵੰਤ ਵੀ ਕਹਿੰਦਾ ਰਿਹਾ, ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਨਹੀਂ ਦੇਖਦੇ, ਬਹਿ ਜਾਂਦੇ ਆ, ਇਹ ਸੜਕ ਰੋਕਦੇ ਆ, ਇਹ ਨਹਿਰ ਰੋਕਦੇ ਆ, ਇਹ ਪੈਪ ਨਹੀਂ ਪਾਉਣ ਦਿੰਦੇ। ਆਪਣੇ ਲੋਕ ਹੀ ਮਗਰ ਲੱਗ ਜਾਂਦੇ ਆ, ਹਾਂ ਯਾਰ ਗੱਲ ਤਾਂ ਸਹੀ ਆ, ਰੋਜ਼ ਹੀ ਧਰਨਾ ਲਾ ਲੈਂਦੇ ਆ। ਕਿਹਦੀ ਖਾਤਰ ਬਈ? ਉਹਨਾਂ ਦਾ ਮਕਸਦ ਆ ਵੀ ਕਿਸੇ ਵੀ ਤਰੀਕੇ ਨਾਲ ਲੋਕਾਂ ਨੂੰ, ਜਥੇਬੰਦੀਆਂ ਨੂੰ ਦੂਰ ਕਰ ਦਿਓ, ਤੋੜ ਦਿਓ, ਅਲੱਗ ਥਲੱਗ ਕਰਕੇ ਲੋਕਾਂ ਨੂੰ ਕੁੱਟਣਾ ਸੌਖਾ ਹੋ ਜਾਣਾ। ਜਥੇਬੰਦਕ ਹੋ ਜਾਓ, ਇਕੱਠੇ ਹੋ ਜਾਓ। ਸਾਡੇ ਵਿਚਾਰਕ ਵਖਰੇਵੇਂ ਲੱਖ ਹੋਣਗੇ, ਪਰ ਜੇ ਤੁਸੀਂ ਪੰਜਾਬ ਬਚਾਉਣਾ, ਆਪਣੇ ਘਰ ਤੋਂ ਸ਼ੁਰੂਆਤ ਕਰਨੀ ਪੈਣੀ। ਆਪਣੇ ਘਰ ਬਚਾਓ, ਆਪਣਾ ਪਾਣੀ ਬਚਾਓ, ਆਪਣੇ ਪਿੰਡ ਬਚਾਓ, ਆਪਣੀ ਬੋਲੀ ਬਚਾਓ, ਆਪਣਾ ਇਤਿਹਾਸ ਸਾਂਭ ਕੇ ਰੱਖੋ, ਆਪਣੇ ਵਿਰਸੇ ਨਾਲ ਆਪਣੇ ਜਵਾਕਾਂ ਨੂੰ ਜੋੜੋ, ਤਾਂ ਗੱਲ ਬਣਨੀ ਆ। ਨਹੀਂ ਮੈਂ ਵਰਗਾ ਬੋਲੂਗਾ। ਬਾਈ ਅਮਿਤੋਜ ਬੰਬੇ ਛੱਡ ਕੇ ਪੰਜਾਬ ਆ ਗਿਆ, ਹੁਣ ਪੰਜਾਬ ਦੇ ਪਿੰਡਾਂ ਤੁਰਿਆ ਫਿਰਦਾ। ਬਾਬੂ ਸਿੰਘ ਮਾਨ, ਕੌਣ ਨਹੀਂ ਜਾਣਦਾ ਉਹਨਾਂ ਨੂੰ? ਬਹੁਤ ਮਸ਼ਹੂਰ ਗੀਤਕਾਰ, ਉਹਨਾਂ ਦਾ ਮੁੰਡਾ ਹੈ। ਮਸ਼ਹੂਰ ਫਿਲਮਾਂ ਬਣਾਈਆਂ ਬਾਈ ਨੇ। ਹਵਾਏਂ ਕਦੋਂ ਬਣਾਈ ਸੀ? ਸੁਪਰ ਡੁਪਰ ਹਿੱਟ ਫਿਲਮ ਹੋਈ ਹਵਾਏਂ, ਜਦੋਂ ਐ ਮੱਚਦੀ ਅੱਗ ਦੇ ਵਿੱਚ। ਆ ਹੁਣੀ ਸੁੱਚਾ ਸੂਰਮਾ ਬਣਾ ਕੇ ਹਟੇ ਆ। ਮਗਰ ਮਗਰ ਫਿਰਦੇ ਆ ਫਿਲਮਾਂ ਵਾਲੇ ਕਲਾਕਾਰ ਇਹਨਾਂ ਦੇ, ਵੀ ਆ ਜਾ ਬਾਈ ਯਾਰ ਆਪਾਂ ਫਿਲਮ ਬਣਾ ਕੇ, ਤੇ ਇਹ ਫਿਰਦਾ ਮਈਆਂ ਵਾਲੇ। ਇਹਨੇ ਤੁਹਾਡੇ ਪਿੰਡ ਦਾ ਸਰਪੰਚ ਬਣਨਾ। ਅੰਦਰ ਦਰਦ ਹੁੰਦਾ ਬੰਦੇ ਦੇ ਵੀ ਨਹੀਂ ਯਾਰ, ਆਪਾਂ ਤਾਂ ਤੁਰ ਜਾਣਾ ਇੱਥੋਂ, ਰਹਿਣਾ ਕਿਹਨੇ ਆ? ਸਾਡੇ ਪਹਿਲਾਂ ਵਾਲੇ ਗਏ, ਆਪਾਂ ਵੀ ਜਾਣਾ। ਪਰ ਜਿਹੜੀਆਂ ਕੌਮਾਂ ਦੇ ਵਿੱਚ ਪਹਿਲੀਆਂ ਪੀੜ੍ਹੀਆਂ ਸੰਘਰਸ਼ ਕਰ ਜਾਂਦੀਆਂ ਨੇ, ਉਹਦੀਆਂ ਆਉਣ ਵਾਲੀਆਂ ਨਸਲਾਂ ਜਿਉਂਦੀਆਂ ਰਹਿੰਦੀਆਂ ਨੇ। ਜੇ ਅੱਜ ਕੋਈ ਕੁਰਬਾਨੀਆਂ ਕੀਤੀਆਂ, ਉਹਦੀ ਬਦੌਲਤ ਅਸੀਂ ਜਿਉਂਦਿਆਂ ਚ। ਜੇ ਉਹ ਸਾਡੇ ਵਾਂਗੂ ਹੁੰਦੇ ਵੀ ਛੱਡ ਪਰੇ, ਆਪਾਂ ਕੀ ਲੈਣਾ, ਘਰ ਦਾ ਕੁੰਡਾ ਲਾ ਲਓ। ਸਾਨੂੰ ਵੀ ਦੱਸ ਦਿਓ ਮਈਆਂ ਵਾਲਿਓ ਵੀ ਜੇ ਕੋਈ ਕੁੰਡਾ ਲਾ ਕੇ ਸਾਡੀ ਬਚਤ ਹੁੰਦੀ ਆ, ਅਸੀਂ ਵੀ ਘਰੇ ਬਹਿ ਜਾਂਗੇ, ਸਾਨੂੰ ਵੀ ਕੀ ਲੋੜ ਹੈ।
ਇੱਕ ਦਰਦ ਲਈ ਫਿਰਦਾ ਪੰਜਾਬ ਦਾ ਭਰਾਵੋ ਵੀ ਨਹੀਂ ਯਾਰ, ਜਿਉਂਦੇ ਜੀ ਅੱਖਾਂ ਦੇ ਸਾਹਮਣੇ ਐ ਸਾਡੀ ਵਿਰਾਸਤ ਮਰਦੀ ਹੋਵੇ, ਪਾਣੀ ਮਰਦੇ ਹੋਣ, ਬੋਲੀ ਮਰਦੀ ਹੋਵੇ, ਇਤਿਹਾਸ ਮਰਦਾ ਹੋਵੇ, ਉਹ ਜਰਿਆ ਨਹੀਂ ਜਾਂਦਾ। ਸੋ ਇਸ ਕਰਕੇ ਬਾਈ 13 ਅਪ੍ਰੈਲ ਨੂੰ ਵੱਧ ਤੋਂ ਵੱਧ ਪਹੁੰਚੀਏ ਤਾਂ ਕਿ ਆਪਾਂ ਪੂਰੇ ਪੰਜਾਬ ਦੇ ਵਿੱਚ ਇੱਕ ਏਜੰਡਾ ਰੱਖੀਏ ਵੀ ਅਸਲ ਮੁੱਦੇ ਆਹ ਨੇ ਯਾਰ ਪੰਜਾਬ ਦੇ, ਇਹਨਾਂ ਦੇ ਉੱਤੇ ਸਾਨੂੰ ਖੜ੍ਹਨ ਦੀ ਲੋੜ ਹੈ, ਲੜਨ ਦੀ ਲੋੜ ਹੈ, ਇਕੱਠੇ ਹੋਣ ਦੀ ਲੋੜ ਹੈ। ਸੋ ਮੈਂ ਅਗਲੀ ਬੇਨਤੀ ਕਰਦਾ ਬਾਈ ਅਮਿਤੋਜ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਸਾਰੀ ਸੰਗਤ ਦਾ, ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਮੈਂ ਨੰਬਰ ਬੋਲਣ ਲੱਗਿਆ, ਤੁਸੀਂ ਉਸ ਨੰਬਰ ਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਆ। ਨੰਬਰ ਹੈਗਾ 9988773265। ਨੰਬਰ ਲਿਖ ਲਿਓ, 9988773265। ਤੁਸੀਂ ਕੋਈ ਵੀ ਸੁਨੇਹਾ ਉਹਦੇ ਰਾਹੀਂ ਸਾਡੇ ਨਾਲ ਜੁੜ ਸਕਦੇ ਹੋ, ਅਸੀਂ ਤੁਹਾਡੇ ਨਾਲ ਜੁੜ ਜਾਂਗੇ। ਸੁਨੇਹਾ ਉੱਥੇ ਕੱਟਾ ਖੁੱਲ੍ਹ ਗਿਆ, ਵੱਛੀ ਭੱਜ ਗਈ, ਗਾਂ ਨਹੀਂ ਮਿਲੀ, ਇਹੋ ਜਿਹੇ ਮੁੱਦੇ ਨਾ ਚੱਕ ਕੇ ਪਾਈ ਜਾਇਆ ਕਰੋ। ਕਈ ਵਾਰ ਆਪਾਂ ਗਰੁੱਪਾਂ 'ਚ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਰਹਿੰਦੇ ਹਾਂ। ਮੁੱਦੇ ਪੰਜਾਬ ਨਾਲ ਜੁੜੇ ਹੋਣ, ਤੁਹਾਡੀ ਗੱਲ ਸਾਡੇ ਕੋਲੇ, ਸਾਡੀ ਗੱਲ ਤੁਹਾਡੇ ਕੋਲੇ ਪਹੁੰਚ ਜਾਇਆ ਕਰੂਗੀ। ਨੰਬਰ WhatsApp ਦੇ ਉੱਤੇ ਤੁਸੀਂ ਇੱਕ ਸੁਨੇਹਾ ਛੱਡਣਾ ਤੇ ਤੁਸੀਂ WhatsApp ਰਾਹੀਂ ਸਾਡੇ ਨਾਲ ਜੁੜ ਜਾਓਗੇ, ਸਾਡੀ ਟੀਮ ਨਾਲ ਜੁੜ ਜਾਓਗੇ। 9988773265, 9988773265। ਅਮਲ ਕਰ ਲਿਓ, ਨਿਬੇੜੇ ਜਾ ਕੇ ਅਮਲਾਂ ਤੇ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਾ ਬਾਈ।